ਫਿਰੋਜ਼ਪੁਰ ਛਾਉਣੀ ਦੇ ਨਾਲ ਦੇ ਇਲਾਕਿਆਂ ਲਈ ਖੁਸ਼ਖਬਰੀ ਹੈ। ਲੰਮੇ ਸਮੇਂ ਤੋਂ ਲੋਕ ਆਉਣ ਜਾਣ ਤੋਂ ਔਖੇ ਹੁੰਦੇ ਰਹੇ ਸੀ ਤੇ ਹੁਣ ਹਲਕਾ ਫਿਰੋਜ਼ਪੁਰ ਸ਼ਹਿਰੀ ਵਿਧਾਇਕ ਰਣਬੀਰ ਸਿੰਘ ਭੁੱਲਰ ਦੇ ਯਤਨਾਂ ਸਦਕਾ ਫਿਰੋਜ਼ਪੁਰ ਛਾਉਣੀ ਬੱਸ ਸਟੈਂਡ ਤੋਂ ਇੱਕ ਵਾਰ ਫਿਰ ਤੋਂ ਬੱਸਾਂ ਚਾਲੂ ਹੋਣਗੀਆਂ, ਜੋ ਆਜ਼ਾਦੀ ਦਿਹਾੜੇ ਦੇ ਨਾਲ ਨਾਲ ਸਥਾਨਕ ਲੋਕਾਂ ਨੂੰ ਦੂਸਰੀ ਖੁਸ਼ੀ ਵੇਖਣ ਨੂੰ ਮਿਲ ਰਹੀ ਹੈ, ਹੰਢਾਉਣ ਨੂੰ ਮਿਲ ਰਹੀ ਹੈ। ਬਿਲਕੁਲ ਜੀ, ਤੁਸੀਂ ਵੇਖ ਰਹੇ ਹੋ The Ferozepur Live channel. ਮੈਂ ਹਾਂ ਤੁਹਾਡਾ ਆਪਣਾ ਜਸਵਿੰਦਰ ਸਿੰਘ ਸੰਧੂ ਅਤੇ ਤੁਹਾਡਾ ਕਰਦੇ ਹਾਂ ਸਵਾਗਤ। ਬਿਲਕੁਲ ਜੀ, ਪਿਛਲੇ ਲੰਮੇ ਸਮੇਂ ਤੋਂ ਜਿਹੜੇ ਯਾਤਰੂ ਸਵਾਰੀਆਂ ਜਿਹੜੀਆਂ ਉਹ ਬੜੀਆਂ ਪਰੇਸ਼ਾਨ ਹੋ ਰਹੀਆਂ ਸੀ, ਕਿਉਂਕਿ ਰੋਡਵੇਜ਼ ਅਤੇ ਕੈਂਟ ਨਾ ਪੈ ਰਿਹਾ ਸੀ, ਕਿਉਂਕਿ ਰੋਡਵੇਜ਼, ਕਿਉਂਕਿ ਜਿਹੜੇ ਬੱਸਾਂ ਵਾਲੇ ਆਪਰੇਟਰ ਆ, ਉਹਨਾਂ ਨੇ ਆਪਣੀਆਂ ਬੱਸਾਂ ਸ਼ਹਿਰੀ ਅੱਡੇ ਤੇ ਜਾਣੀਆਂ ਬੰਦ ਕਰ ਦਿੱਤੀਆਂ ਸੀ। ਸਾਰੇ ਜਣੇ ਫਿਰੋਜ਼ਪੁਰ ਛਾਉਣੀ ਤੋਂ ਸਵਾਰੀਆਂ ਚੱਕਦੇ ਸੀ ਤੇ ਛਾਉਣੀ ਤੇ ਛੱਡ ਕੇ ਆਪਣਾ ਸਫ਼ਰ ਸਮਾਪਤ ਕਰ ਦਿੰਦੇ ਸੀ, ਜਿਸ ਕਾਰਨ ਫਿਰੋਜ਼ਪੁਰ ਸ਼ਹਿਰ ਵਾਲਿਆਂ ਨੂੰ ਜਿੱਥੇ ਵੱਡੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀ, ਉੱਥੇ ਫਿਰੋਜ਼ਪੁਰ ਸ਼ਹਿਰ ਬੱਸ ਸਟੈਂਡ ਜਿੱਥੇ ਕਰੋੜਾਂ ਰੁਪਏ ਲੱਗੇ ਸੀ, ਉਹ ਅੱਡਾ ਵੀ ਇੱਕ ਕਬੂਤਰ ਅੱਡਾ ਬਣ ਕੇ ਰਹਿ ਗਿਆ ਸੀ। ਉੱਥੇ ਕੋਈ ਬੱਸ ਆਉਣੀ ਜਾਂਦੀ ਨਹੀਂ ਸੀ। ਲੇਕਿਨ ਹਾਈ ਕੋਰਟ ਨੇ ਇਹਦੇ ਸਖਤ ਫੈਸਲੇ ਲਏ, ਜਿਹਦਾ ਕਿਤੇ ਨਾ ਕਿਤੇ ਸੇਕ ਫਿਰੋਜ਼ਪੁਰ ਛਾਉਣੀ ਵਾਸੀਆਂ ਨੂੰ ਵੀ ਪਹੁੰਚਾ, ਕਿਉਂਕਿ ਕੈਂਟ ਬੋਰਡ ਜਿਹੜਾ ਉਹਦੀ ਪਰਚੀ ਕੱਟਦਾ ਸੀ ਤੇ ਰੋਡਵੇਜ਼ ਵਾਲੇ ਇਸ ਤੋਂ ਅਸਹਿਮਤ ਸੀ। ਇੱਕ ਬੱਸ ਸਟੈਂਡ ਤੇ ਦੂਸਰਾ ਬੱਸ ਸਟੈਂਡ ਦੇ ਵਿੱਚ ਲੰਮਾ ਫਾਸਲਾ ਹੋਣ ਕਰਕੇ ਵੀ ਇੱਕ ਵੱਡਾ ਅੜਿੱਕਾ ਬਣਿਆ ਹੋਇਆ ਸੀ, ਜਿਸ ਨੂੰ ਵਿਧਾਇਕ ਰਣਬੀਰ ਸਿੰਘ ਭੁੱਲਰ ਹੋਰਾਂ ਨੇ ਦੂਰ ਕਰਵਾ ਦਿੱਤਾ ਹੈ। ਆਓ ਆਪਾਂ ਜਾਣਦੇ ਹਾਂ ਰਣਬੀਰ ਸਿੰਘ ਭੁੱਲਰ ਹੋਰਾਂ ਪਾਸੋਂ ਵੀ ਉਹਨਾਂ ਦਾ ਕੀ ਕਹਿਣਾ ਹੈ ਬੱਸ ਸਟੈਂਡ ਨੂੰ ਲੈ ਕੇ।
ਦੇਖੋ, ਪਹਿਲਾਂ ਵੀ ਬੱਸਾਂ ਇੱਥੋਂ ਚੱਲਦੀਆਂ ਸੀ। ਪਿੱਛੇ ਕੁਝ ਕਾਰਨਾਂ ਕਰਕੇ ਦਿੱਕਤ ਆਈ ਔਰ ਉਸ ਨਾਲ ਕਾਫੀ ਛਾਉਣੀ ਦੇ ਲੋਕਾਂ ਨੂੰ ਮੁਸ਼ਕਲ ਆਈ। ਔਰ ਸਾਡੇ ਜਦੋਂ ਅਸੀਂ ਕੰਟੋਨਮੈਂਟ ਬੋਰਡ ਦੇ ਅਫਸਰਾਂ ਨੂੰ ਦੱਸਿਆ ਵੀ ਲੋਕਾਂ ਨੂੰ ਬਹੁਤ ਤਕਲੀਫ ਆ, ਤੇ ਇਹਨਾਂ ਨੇ ਸਾਨੂੰ ਸੰਪੂਰਨ ਯਕੀਨ ਔਰ ਹਮਾਇਤ ਦਿੱਤੀ ਵੀ ਤੁਸੀਂ ਲੋਕਾਂ ਨੂੰ ਦਿੱਕਤ ਨਾ ਆਉਣ ਦਿਓ, ਲੋਕਾਂ ਦੀ ਹੈਲਪ ਕਰੋ, ਕਿਉਂਕਿ ਛਾਉਣੀ ਦੇ ਵਿੱਚ ਕਿਸੇ ਵੀ ਜਗ੍ਹਾ ਤੇ ਕੋਈ ਸ਼ੈੱਡ ਦੀ ਵਿਵਸਥਾ ਹੋਰ ਕਿਤੇ ਵੀ ਨਹੀਂ, ਸਵਾਰੀਆਂ ਖੱਜਲ ਖਰਾਬ ਹੁੰਦੀਆਂ ਸੀ। ਸੋ ਇਹ ਆਲਰੇਡੀ ਕੰਟੋਨਮੈਂਟ ਬੋਰਡ ਨੇ ਬੜੀ ਮਿਹਨਤ ਨਾਲ ਇਹ ਜਿਹੜਾ ਬੱਸ ਸਟੈਂਡ ਬਣਾਇਆ ਸੀ, ਲੇਕਿਨ ਕੁਝ ਟੈਕਨੀਕਲ ਕਾਰਨਾਂ ਕਰਕੇ ਇੱਕ ਸ਼ਹਿਰ 'ਚ ਇੱਕ ਹੀ ਬੱਸ ਸਟੈਂਡ ਹੋ ਸਕਦਾ। ਸੋ ਇਹ ਐਜ਼ ਏ ਬੱਸ ਸਟਾਪ ਕੰਮ ਕਰੂਗਾ ਔਰ ਜਿਹੜੀ ਲੋਕਾਂ ਨੂੰ, ਦੂਰ ਦੁਰਾਡੇ ਦੇ ਲੋਕਾਂ ਨੂੰ ਦਿੱਕਤ ਆਉਂਦੀ ਸੀ, ਉਹਨਾਂ ਲਈ ਉਤਰਨਾ ਚੜ੍ਹਨਾ, ਕਿਉਂਕਿ ਬੋਰਡ ਨੇ ਕਾਫੀ ਫੈਸਿਲਿਟੇਟ ਪਹਿਲਾਂ ਵੀ ਕੀਤਾ। ਔਰ ਮੈਂ ਇਹਨਾਂ ਆਫੀਸਰ ਸਾਹਿਬਾਨ ਦਾ ਵੀ thanks ਕਰਦਾ ਕਿ ਇਹਨਾਂ ਨੇ ਲੋਕਾਂ ਦੀ ਦਿੱਕਤ ਨੂੰ ਵੇਖਦਿਆਂ ਹੋਇਆਂ ਸਾਨੂੰ ਅਲਾਉ ਕੀਤਾ ਵੀ ਅਸੀਂ ਜਿਹੜੀਆਂ ਬੱਸਾਂ ਹੈ, ਉਹ ਇੱਥੇ ਲਿਆ ਕੇ ਸਵਾਰੀਆਂ ਲਾਹ ਸਕੀਏ ਔਰ ਚੜ੍ਹਾ ਸਕੀਏ। ਔਰ ਉਸੇ ਤਹਿਤ ਹੀ ਅੱਜ ਸਾਡੇ ਮਾਣਯੋਗ ਸੀਓ ਸਾਹਿਬ, ਸਾਡੇ ਜਿਹੜੇ ਸੈਕੰਡ ਆਫੀਸਰ ਨੇ, ਉਹ ਸਾਰੇ ਇੱਥੇ ਆਏ ਨੇ ਔਰ ਤਾਂ ਜੋ ਅਸੀਂ ਹੋਰ ਵੀ ਪਰੇਸ਼ਾਨੀਆਂ ਦੇਖ ਸਕੀਏ ਕਿ ਲੋਕਾਂ ਨੂੰ ਕਿਸ ਤਰੀਕੇ ਦੀਆਂ ਆ ਰਹੀਆਂ। ਸੋ ਰੋਡਵੇਜ਼ ਦੇ ਜਿਹੜੇ ਜੀਐਮ ਉਹਨਾਂ ਨੂੰ ਹਦਾਇਤ ਕਰ ਦਿੱਤੀ ਗਈ ਹੈ ਕਿ ਸਾਰੀਆਂ ਜਿਹੜੀਆਂ ਬੱਸਾਂ ਹੈ, ਉਹ ਇਸ ਜਗ੍ਹਾ ਤੋਂ, ਇਸ ਸਟੈਂਡ ਤੋਂ ਹੀ ਕੱਢੀਆਂ ਜਾਣ। ਹਰੇਕ ਰੂਟ ਦੀ ਬੱਸ ਇੱਥੋਂ ਆਵੇ, ਸਵਾਰੀ ਲੈ ਕੇ ਜਾਵੇ ਔਰ ਸਵਾਰੀ ਛੱਡ ਕੇ ਜਾਵੇ, ਤਾਂ ਜੋ ਸਵਾਰੀਆਂ ਦੀ ਜਿਹੜੀ ਸੁਰੱਖਿਆ ਇਸ ਮਾਹੌਲ ਨੂੰ ਵੇਖਦਿਆਂ ਹੋਇਆਂ ਉਹ ਵੀ ਯਕੀਨੀ ਬਣਾਈ ਜਾ ਸਕੇ। ਸੋ ਇਸ ਲਈ ਮੈਂ ਫਿਰ ਦੁਬਾਰਾ ਕੰਟੋਨਮੈਂਟ ਬੋਰਡ ਦੇ ਅਧਿਕਾਰੀਆਂ ਦਾ ਸ਼ੁਕਰਾਨਾ ਕਰਦਾ ਕਿ ਇਹ ਸਾਨੂੰ ਹਮੇਸ਼ਾ ਸਾਡਾ ਸਾਥ ਦਿੰਦੇ ਔਰ ਦੇ ਰਹੇ ਨੇ, ਔਰ ਉਮੀਦ ਕਰਾਂਗਾ ਕਿ ਲੋਕਾਂ ਨੂੰ ਜਿਹੜੀ ਆ ਇਸ ਸਹੂਲਤ ਦਾ ਵੱਧ ਤੋਂ ਵੱਧ ਫਾਇਦਾ।
ਹਾਂ ਬਿਲਕੁਲ, ਤੁਸੀਂ ਸੁਣਿਆ ਰਣਬੀਰ ਸਿੰਘ ਭੁੱਲਰ ਹੋਰਾਂ ਨੇ ਦੱਸਿਆ ਵੀ ਜਿਹੜਾ ਮਸਲਾ ਹੱਲ ਕਰ ਲਿਆ ਗਿਆ ਹੈ। ਤੇ ਆਪਾਂ ਹੁਣ ਗੱਲ ਕਰਦੇ ਹਾਂ ਕੈਂਟ ਬੋਰਡ ਦੇ ਅਧਿਕਾਰੀ ਨਾਲ।
जैसा एमएलए साहब ने आपको अवगत करा ही दिया है, जो परेशानियां यहाँ की पब्लिक को हो रही थी, तो सरकारी कार्रवाई में देरी की वजह से वो परेशानियां अब नहीं होंगी और सभी ने मिलकर यह निश्चय किया है कि ये यहाँ से बस सर्विस दोबारा से स्टार्ट की जाएगी और जो सरकारी कार्रवाई है वो अपनी अलग तरह से होती रहेगी। उसकी वजह से किसी भी जनता को कोई कठिनाई हम आने नहीं देंगे और जो भी सुविधाएं आगे के लिए भी होंगी, कैंट बोर्ड उस पर नियमित कार्य करता रहेगा।
सर, ये कैंट बोर्ड की तरफ से ਜਿਹੜੀ रोडवेज की पर्ची कितनी लागू करेगी?
वो सरकार की तरफ, सरकार का अलग सा मैटर है, उसमें अभी कोई निर्णय नहीं लिया गया है। वो जैसे ही कोई निर्णय आएगा तब आपको अवगत करा दिया।
ਹਾਂਜੀ ਛਾਉਣੀ ਵਾਸੀਓ, ਤੁਸੀਂ ਦੇਖਿਆ ਕਿ ਕੈਂਟ ਬੋਰਡ ਦੇ ਅਧਿਕਾਰੀ ਅਤੇ ਹਲਕਾ ਵਿਧਾਇਕ ਰਣਬੀਰ ਸਿੰਘ ਭੁੱਲਰ ਹੋਰਾਂ ਨੇ ਇਹ ਸਿੱਧ ਕਰ ਦਿੱਤਾ ਹੈ, ਇਹ ਸਪਸ਼ਟ ਤੌਰ ਤੇ ਦੱਸ ਦਿੱਤਾ ਹੈ ਕਿ ਜਿਹੜਾ ਫਿਰੋਜ਼ਪੁਰ ਛਾਉਣੀ ਵਾਲਾ ਬੱਸ ਅੱਡਾ ਲਗਾਤਾਰ ਚੱਲੇਗਾ। ਜਿਹੜਾ ਰੌਲਾ ਪੈਂਦਾ ਸੀ ਪਰਚੀ ਕੱਟਣ ਦਾ ਹੋਰ ਜਾਂ ਇਹ ਸਾਰੇ ਰੌਲੇ ਅੰਦਰ ਖਾਤੇ ਨਿਪਟਾ ਲਏ ਜਾਣਗੇ। ਤੇ ਹੁਣ ਫਿਰੋਜ਼ਪੁਰ ਵਾਸੀਆਂ ਨੂੰ ਚੰਡੀਗੜ੍ਹ, ਲੁਧਿਆਣਾ, ਅੰਮ੍ਰਿਤਸਰ, ਜਲੰਧਰ, ਬਠਿੰਡਾ, ਫਾਜ਼ਿਲਕਾ ਜਾਣ ਲਈ ਆਸੇ-ਪਾਸੇ ਭਟਕਣਾ ਨਹੀਂ ਪਏਗਾ, ਸੜਕਾਂ ਦੇ ਕੰਢਿਆਂ ਤੇ ਖੜ ਕੇ ਰੁਲਣਾ ਨਹੀਂ ਪਏਗਾ। ਹੁਣ ਤੁਸੀਂ ਆਰਾਮ ਨਾਲ ਫਿਰੋਜ਼ਪੁਰ ਛਾਉਣੀ ਬੱਸ ਸਟੈਂਡ ਤੇ ਆਓ, ਉੱਥੇ ਤੁਹਾਨੂੰ ਸਾਰੀਆਂ ਬੱਸਾਂ ਆਉਣ ਲੱਗੇ ਵੀ ਲੈ ਕੇ ਜਾਣਗੀਆਂ ਤੇ ਬਾਹਰੋਂ ਆਉਣ ਸਮੇਂ ਤੁਹਾਨੂੰ ਛੱਡ ਕੇ ਵੀ ਜਾਣਗੀਆਂ। ਇਸ ਲਈ ਤੁਹਾਡੀਆਂ ਸਾਰੀਆਂ ਦਿੱਕਤਾਂ ਦਾ ਸਾਹਮਣਾ ਨਹੀਂ ਹੁਣ ਤੁਹਾਨੂੰ ਕਰਨਾ ਪੈਣਾ। ਇਹਦੇ ਲਈ ਵਿਧਾਇਕ ਰਣਬੀਰ ਸਿੰਘ ਭੁੱਲਰ ਦਾ ਵੱਡਾ ਕਦਮ ਆ, ਵੱਡਾ ਉਹਨਾਂ ਦਾ ਫੈਸਲਾ ਹੈ, ਵੱਡਾ ਉਹਨਾਂ ਨੇ ਫਿਰੋਜ਼ਪੁਰ ਛਾਉਣੀ ਵਾਸੀਆਂ ਨੂੰ ਆਜ਼ਾਦੀ ਦਿਹਾੜੇ ਤੇ ਤੋਹਫਾ ਦਿੱਤਾ ਹੈ। ਆਓ ਅੱਜ ਇੱਥੇ ਹੀ ਆਪਾਂ ਸਮਾਪਤੀ ਕਰਦੇ ਹਾਂ। ਆਉਣ ਵਾਲੇ ਦਿਨਾਂ 'ਚ ਤੁਹਾਨੂੰ ਹੋਰ ਕਿਸੇ ਵਧੀਆ ਜਿਹੀ ਖਬਰ ਨਾਲ ਗਿਆਨ ਭਰਪੂਰ, ਖੋਜ ਭਰਪੂਰ ਜਾਣਕਾਰੀਆਂ ਲੈ ਕੇ ਮਿਲਾਂਗੇ। ਉਨੀ ਦੇਰ ਦਿਓ ਛੁੱਟੀਆਂ, ਸਤਿ ਸ੍ਰੀ ਅਕਾਲ।